ਸੁਜਾਨਪੁਰ ਪੁੱਲ ਨੰਬਰ 5 ਤੇ ਆਪਣੀ ਬੱਚੀ ਨਾਲ ਨਹਿਰ ਤੇ ਨਹਾਉਣ ਗਿਆ ਬੰਦਾ ਨਹਿਰ ਦੇ ਤੇਜ਼ ਵਹਾਅ ਨਾਲ ਰੁੜ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਆਪਣੀ ਧੀ ਨੂੰ ਲੈ ਕੇ ਨਹਿਰ ਤੇ ਗਿਆ ਸੀ। ਉਹ ਨਹਿਰ ਦੇ ਅੰਦਰ ਚਲਾ ਗਿਆ ਤੇ ਉਸ ਦੀ ਧੀ ਬਾਹਰ ਹੀ ਖੜੀ ਸੀ। ਉਸ ਨੇ ਕਾਫੀ ਦੇਰ ਬਾਹਰ ਹੀ ਆਪਣੇ ਪਿਤਾ ਦਾ ਇੰਤਜ਼ਾਰ ਕੀਤਾ। ਜਦੋਂ ਉਸ ਦਾ ਪਿਤਾ ਬਾਹਰ ਨਹੀਂ ਆਇਆ ਤਾਂ ਉਹ ਘਰ ਆ ਗਈ ਤੇ ਉਸ ਨੇ ਘਰ ਆ ਕੇ ਆਪਣੀ ਮਾਂ ਨੂੰ ਸਭ ਕੁਝ ਦੱਸਿਆ। ਜਦੋਂ ਉਹ ਸਾਰੇ ਉਸ ਨੂੰ ਲੱਭਣ ਲਈ ਨਹਿਰ ਤੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਉਸ ਦੇ ਬੰਦੇ ਦੀ ਚੱਪਲ ਤੇ ਹੋਰ ਸਮਾਨ ਬਾਹਰ ਹੀ ਪਿਆ ਸੀ, ਪਰ ਉਸ ਦਾ ਬੰਦਾ ਉੱਥੇ ਕਿਤੇ ਵੀ ਨਹੀਂ ਸੀ। ਉਹਨਾਂ ਨੇ ਸਾਰਾ ਮਾਮਲਾ ਪੁਲਿਸ ਨੂੰ ਦੱਸਿਆ, ਪਰ ਲੱਗਦਾ ਤਾਂ ਇਹੀ ਹੈ ਕਿ ਨਹਿਰ ਦੇ ਪਾਣੀ ਦਾ ਤੇਜ਼ ਵਹਾਅ ਹੋਣ ਕਰਕੇ ਬੰਦਾ ਪਾਣੀ ਵਿੱਚ ਰੁੜ ਗਿਆ ਹੈ। ਪਰ ਫਿਰ ਵੀ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਉਸ ਨੂੰ ਲੱਭਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਲੱਭੀ।
ਕਿਹੜਾ ਏਰੀਆ ਪੈਂਦਾ ਹੈ?
ਸੁਜਾਨਪੁਰ ਕਸ਼ਮੀਰੀ ਮਹੱਲਾ।
ਕੀ ਗੱਲਬਾਤ ਹੋਈ ਜੀ ਇੱਥੇ?
ਗੱਲਬਾਤ ਇਹ ਬੱਚੀ ਛੋਟੀ ਜੀ ਆਪਣੇ ਡੈਡੀ ਦੇ ਨਾਲ ਨਹਿਰ 'ਚ ਨਹਾਉਣ ਗਈ ਆ। ਉਹਨੇ ਪਤਾ ਨਹੀਂ ਪੀਤੀ, ਥੋੜੀ ਕੁ ਘੁੱਟ ਪੀਤੀ ਹੋਊ ਨਾ, ਗੁੱਡੀ ਨਹਾਤੀ ਨਹੀਂ, ਉਹ ਬਾਹਰ ਨਿਕਲ ਗਈ। ਉਹ ਨਹਿਰ 'ਚ ਵੜਿਆ ਰਿਹਾ ਵਾ। ਉਹਨਾਂ ਨੂੰ ਬੱਚਿਆਂ ਨੂੰ ਖੇਡਣ ਦੇ ਪਤਾ ਨਹੀਂ ਲੱਗਾ। ਜੇ ਉਹਨੇ ਦੇਖਿਆ ਤੇ ਵਿੱਚ ਉਹਦਾ ਪਿਓ ਹੈ ਨਹੀਂ। ਸਾਨੂੰ ਪਤਾ ਲੱਗਾ ਵੀ ਰੁੜ ਗਿਆ। ਅਸੀਂ ਸਾਰੇ ਭੱਜ ਨੱਠ ਕੇ ਗਏ ਵਾਂ, ਪੁਲਿਸ ਨੂੰ ਵੀ ਫੋਨ ਲਾਇਆ, ਪੁਲਿਸ ਵੀ ਆਈ ਵਾ। ਪਾਣੀ ਬੰਦ ਕਰਾਉਣ ਗਏ ਮਹਾਰਾਜ, ਉਹਨਾਂ ਪਾਣੀ ਨਹੀਂ ਬੰਦ ਕੀਤਾ। ਕਹਿੰਦੇ ਪਾਣੀ ਬੰਦ ਕਰੋ ਫੇਰ ਪਤਾ ਲੱਗਣਾ। ਪਾਣੀ ਨਹੀਂ ਬੰਦ ਕਰਨ ਦੇ, ਸਾਨੂੰ ਬੱਚਾ ਨਹੀਂ ਗਰੀਬਾਂ ਦਾ ਲੱਭਣ ਡਿਆ। ਕੱਪੜੇ ਵੀ ਪਏ ਨੇ, ਚੱਪਲ ਬਾਹਰ ਪਈ ਆ। ਉੱਥੇ ਪਾਣੀ ਵੇਖਣ ਗਏ, ਪਾਣੀ ਨਹੀਂ ਮਹਾਰਾਜ ਬੰਦ ਕਰਦੇ। ਪੁਲਿਸ ਵਾਲਿਆਂ ਵੀ ਕਿਹਾ ਵੀ ਪਾਣੀ ਬੰਦ ਕਰੋ, ਪਰ ਪਾਣੀ ਨਹੀਂ ਬੰਦ ਕਰਨ ਦੇ। ਪਾਣੀ ਬੰਦ ਬਿਨਾਂ ਕੋਈ ਇਨਸਾਫ ਨਹੀਂ ਹੋਣ ਡਿਆ।
ਕਿਹਨਾਂ ਨੇ ਦੇਖਿਆ ਕਿਸੇ ਨੇ ਉਹਨੂੰ ਪਾਣੀ ਚ ਜਾਂਦੇ?
ਹਾਂਜੀ, ਬੱਚੀ ਉਹਦੀ ਨਾਲ ਆ ਛੋਟੀ ਜੀ, ਨਾਲ ਹੋਰ ਵੀ ਇਹ ਬੱਚੇ ਉੱਥੇ ਖੇਡਣ ਡਏ ਸੀ ਲਾਗੇ। ਕੁੜੀ ਉਹਦੀ ਨਾਲ ਸੀ ਉੱਥੇ ਨਹਾਉਣ ਡਈ। ਉਹ ਕੁੜੀ ਬਾਹਰ ਚਲ ਗਏ ਨੇ, ਬੱਚੇ ਬਾਹਰ ਚਲ ਗਏ ਨੇ, ਉਹਦੇ ਕੱਪੜੇ ਉੱਥੇ ਪਏ ਨੇ। ਬਥੇਰਾ ਲੱਭ ਕੇ ਆਏ ਨਹਿਰਾਂ ਦੇ ਵਿੱਚ, ਦੂਰ ਦੂਰ ਤੱਕ ਦੇਖ ਕੇ ਆਏ, ਕੋਈ ਪਤਾ ਨਹੀਂ ਲੱਗਾ।
ਕਿੰਨੇ ਕੁ ਸਾਲ ਦੇ ਜਿਹੜੇ?
ਹੈ 35 36 ਸਾਲ ਦੀ ਉਮਰ ਆ, ਕੋਈ ਅਜੇ ਬਜ਼ੁਰਗ ਨਹੀਂ ਆ। ਮੇਰੇ ਤੋਂ ਛੋਟਾ ਮੇਰਾ ਵੀਰ ਆ। ਕੋਈ ਪਤਾ ਨਹੀਂ ਲੱਗਣ ਡਿਆ।
ਕਿੰਨੀ ਕੁ ਦੇਰ ਦੀ ਗੱਲ ਹੋ ਗਈ ਹੈ?
12 ਕੁ ਵਜੇ ਦੀ, 11 12 ਵਜੇ ਦੀ ਗੱਲ ਆ। ਅਸੀਂ 12 ਕੁ ਵਜੇ ਨਾਲ ਮੰਗ ਕੇ ਆਈਆਂ ਬਾਹਰੋਂ। ਆਣ ਕੇ ਅਸੀਂ ਪੁੱਛ ਦੇਖਿਆ, ਮੈਂ ਕੁੜੀ ਨੂੰ ਪੁੱਛਿਆ, ਮੈਂ ਕਿਹਾ ਬਿੱਲੀ, ਮੈਂ ਤੇਰਾ ਡੈਡੀ ਕਿੱਥੇ? ਆਂਦੀ ਮੰਮੀ ਨਹਿਰ ਤੇ ਭੂਆ ਨਹਾਉਣ ਡਿਆ। ਜੇ ਨਹਿਰ ਤੇ ਵੇਖਿਆ ਤੇ ਨਹਿਰ ਤੇ ਕੱਪੜੇ ਪਏ ਤੇ ਆਪੇ ਹੈ ਨਹੀਂ ਆ। ਪਾਣੀ ਆਣ ਡਿਆ, ਪਾਣੀ ਬੰਦ ਨਹੀਂ ਮਹਾਰਾਜ ਕਰਨ ਡਿਆ। ਅਸੀਂ ਪਾਣੀ ਬੰਦ ਕਰਾਉਣ ਦੋ ਵਾਰੀ ਗਏ ਵਾਂ।
ਕੀ ਮੰਗ ਕਰਨਾ ਚਾਹੁੰਦੇ ਹੋ?
ਮਾਂ ਵੀ ਪਾਣੀ ਬੰਦ ਹੋਵੇ, ਸਾਡਾ ਬੱਚਾ ਸਾਨੂੰ ਮਿਲੇ। ਵਿਚਾਰੇ ਬੱਚੀ ਨਿੱਕੀ ਜੀ ਆ, ਕੋਈ ਪਾਣੀ ਮਾਂ ਪਿਓ ਸਾਡਾ ਮਰ ਗਿਆ, ਸਾਡਾ ਕੋਈ ਨਹੀਂ ਮਹਾਰਾਜ ਹੈਗਾ।
ਬਹੁਤ ਮੇਰਾ ਵੀਰ ਜੋ ਇੱਕ ਜਨਾਨੀ ਵੀ ਉਹਦੀ ਹੈ ਨਹੀਂ ਵਿਚਾਰੀ, ਬੱਚੀ ਆ ਇਹਦੀ ਮਾਤਾ ਕਿ ਜਿੰਨੀ ਉਹਦੀ ਬੱਚੀ, ਇਹ ਉਹਦੀ ਗੁੜੀਆ, ਇਹ ਬੱਚੀ ਨਾਲ ਉਹਦੇ ਨਾਲ ਗਈ ਸੀ। ਇਹ ਵਿਚਾਰੀ ਬਾਹਰ ਵਿੱਚ ਵੀ ਨਹੀਂ ਵੜੀ, ਇਹ ਖੇਡਣ ਲੱਗ ਪਈ ਉੱਥੇ। ਉਹਦਾ ਮਹਾਰਾਜ ਪਤਾ ਨਹੀਂ ਲੱਗਣ ਡਿਆ। ਇਨਸਾਫ ਸਾਨੂੰ ਇਹ ਵੀ ਪਾਣੀ ਬੰਦ ਹੋਵੇ, ਸਾਨੂੰ ਪਤਾ ਲੱਗੇ ਵੀ ਕਿੱਥੇ ਆ ਜੀ।
ਮੇਰਾ ਨਾਮ ਤਾਲਬਿਆ, ਸੁਜਾਨਪੁਰ ਤੋਂ ਬਿਲੋਂਗ ਕਰਦੇ ਆ ਤੇ ਭਾਈ ਉਹ ਆਪਣੀ ਛੋਟੀ ਜਿਹੀ ਬੱਚੀ ਨਾਲ ਨਹਾਉਣ ਆਇਆ ਸੀ। ਗੁੜੀਆ ਉਹਦੀ ਖੇਡਣ ਲੱਗ ਪਈ ਤੇ ਕੱਪੜੇ ਵੀ ਉਹਦੇ ਇੱਥੇ ਪਏ, ਚੱਪਲ ਵੀ ਪਈ ਆ। ਥੱਲੇ ਗਿਆ ਨਹਾਉਣ ਲਈ ਤੇ ਬਾਅਦ ਚ ਉੱਪਰ ਆਇਆ ਹੀ ਨਹੀਂ ਆ। ਤੇ ਉਹਦੀ ਗੁੜੀਆ ਨੇ ਫਿਰ ਆਣ ਕੇ ਦੇਖਿਆ ਕਿ ਮੇਰਾ ਡੈਡੀ ਹੈ ਨਹੀਂ ਉੱਪਰ। ਉਹਨੇ ਸਾਨੂੰ ਦੱਸਿਆ ਤੇ ਅਸੀਂ ਸਾਰੇ ਪਰਿਵਾਰ ਜਿੰਨਾ ਵੀ ਡੇਰੇ 'ਚ ਵਸਦੇ ਆ ਸਾਰੇ ਆਏ ਤੇ ਭਾਈ ਸਾਨੂੰ ਹਜੇ ਤੱਕ ਲੱਭਿਆ ਨਹੀਂ ਉਹ।
ਕੀ ਕਹਿੰਦੇ
ਤੇ ਨਹਿਰ ਮਹਿਕਮੇ 'ਚ ਗਏ, ਉਹ ਕਹਿੰਦੇ ਪਾਣੀ ਨਹੀਂ ਪਿੱਛੋਂ ਬੰਦ ਹੋਣਾ। ਤੇ ਕਿਰਪਾ ਸਾਡੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਨਹਿਰ ਬੰਦ ਕੀਤਾ ਜਾਵੇ, ਪਾਣੀ ਬੰਦ। ਹਾਂਜੀ, ਉਹਦੀ ਕੁੜੀਆਂ ਨੇ ਦੇਖਿਆ ਜੀ, ਜਿਹਦੇ ਨਾਲ ਨਹਾਉਣ ਆਈ ਸੀ ਆਪਣੇ ਡੈਡੀ ਨੇ, ਛੋਟੀ ਉਹਦੀ ਗੁੜੀਆ, ਉਹਨੇ ਦੱਸਿਆ ਸਾਨੂੰ। ਉਹਦੀ ਚੱਪਲ ਵੀ ਪਈ, ਕੱਪੜੇ ਵੀ ਪਏ ਉਹਦੇ ਜੀ। ਤੇ ਬਾਅਦ ਚੋਂ ਨਹਿਰ 'ਚ ਹੀ ਆਇਆ, ਬਾਅਦ ਚੋਂ ਆਇਆ ਨਹੀਂ ਉੱਪਰ। ਇਹ ਭਾਈ ਇਹ ਕੰਢੇ ਤੇ ਹੀ ਵਸ ਗਿਆ ਪਾਣੀ।
ਕਿਹੜੀ ਜਗ੍ਹਾ ਹੈ?
ਸੁਜਾਨਪੁਰ ਜੀ, ਸੁਜਾਨਪੁਰ ਕਸ਼ਮੀਰੀ ਮਹੱਲਾ, ਵਾਰਡ ਨੰਬਰ 11।
ਵਿਜੇ ਕੁਮਾਰ ਭਾਜੀ। ਇਹ ਭਾਜੀ ਇਹ ਵਿਚਾਰੇ ਗਰੀਬ ਬੰਦੇ ਆ ਮੰਗਣ ਵਾਲੇ, ਤੇ ਇਹ ਵਿਚਾਰਾ ਆਪਣੀ ਬੱਚੀ ਨੂੰ ਲੈ ਕੇ ਤੇ ਕਿਤੇ ਨਾ ਨਹਿਰੇ ਪੈਗ ਪੁੱਗ ਲਾਇਆ ਦਾ ਸੀ ਤੇ ਉੱਥੇ ਘਰੇ ਇਹ ਵਿਚਾਰੀ ਲਾਗੇ ਲਾ ਨਹਾਉਂਦੀ ਸੀ ਤੇ ਇਹ ਕਿਤੇ ਆ ਗਈ ਘਰ ਨੂੰ, ਪਿੱਛੋਂ ਕਿਤੇ ਮੁੜ ਕੇ ਗਏ ਦੇਖਣ ਕਿਤੇ ਵਿਚਾਰੇ, ਤੇ ਉੱਥੇ ਇਹਦਾ ਡੈਡੀ ਹੈ ਨਹੀਂ, ਕੱਪੜੇ ਪਏ ਦੇ ਤੇ ਜੁੱਤੀ ਪਈ ਦੀ ਉਹਦੀ ਉੱਥੇ ਵਿਚਾਰੇ ਦੀ, ਠੀਕ ਆ। ਇਹ ਜਦੋਂ ਦੇਖਣ ਗਏ, ਇਹਨਾਂ ਨੂੰ ਪੱਕਾ ਪਤਾ ਲੱਗ ਗਿਆ ਵੀ ਰੁੜ ਗਿਆ। ਇਹਨੂੰ ਪੁੱਛਿਆ ਕਿ ਨਹੀਂ ਰੁੜ ਗਿਆ ਕੁੜੀ ਨੂੰ। ਤੇ ਅਸੀਂ ਕਹਿੰਦੇ ਵੀ ਪਾਣੀ ਪੂਣੀ ਬੰਦ ਹੋਏ, ਚੱਲ ਵਿਚਾਰੇ ਲਾਸ਼ ਲੂਸ਼ ਲੱਭ ਜੇ ਵਿਚਾਰਿਆਂ ਨੂੰ, ਠੀਕ ਹੈ ਨੀ? ਜਿਹੜੀ ਸਮੱਸਿਆ ਆ, ਠੀਕ ਹੈ ਨੀ? ਹਾਂ ਵੀ ਚੱਲ ਲਾਸ਼ ਲੂਸ਼ ਲੱਭ ਜੇ ਵਿਚਾਰੇ ਦੀ, ਇੰਨਾ ਹੀ ਕੀ ਆ, ਠੀਕ ਨੀ? ਚੱਲ ਵਿਚਾਰੇ ਮਾੜੇ ਬੰਦੇ ਆ, ਇਹ ਬੱਚਾ ਨਿੱਕਾ ਜਿਹਾ ਰਹਿ ਗਿਆ ਵਿਚਾਰੇ ਦਾ, ਠੀਕ ਹੈ ਨੀ? ਗਰੀਬ ਬੰਦੇ ਆ ਵਿਚਾਰੇ, ਇੰਨੀ ਕੀ ਸਮੱਸਿਆ ਵਿਚਾਰਿਆਂ ਦੀ, ਗਰੀਬਾਂ ਦੀ, ਠੀਕ ਹੈ ਨੀ?
ਉਹ ਗਰੀਬਾਂ
ਚੱਲ ਲਾਸ਼ ਲੂਸ਼ ਲੱਭ ਜੇ ਵਿਚਾਰਿਆਂ ਦੀ, ਠੀਕ ਹੈ ਨੀ? ਬੱਚਾ ਨਿੱਕਾ ਜਿਹਾ ਵਿਚਾਰੇ ਦਾ।